ਹਾਂਜੀ, ਬਹੁਤ ਸੋਹਣੇ ਡਿਜ਼ਾਈਨ ਆਏ ਨੇ ਜੀ ਏਕੇ ਟੈਕਸ ਬ੍ਰਾਂਡ ਦੀ ਪ੍ਰਿੰਸ ਕਲੈਕਸ਼ਨ ਦੇ, ਸੁਪੀਰੀਅਰ ਕਾਟਨ ਦੇ ਜੀ। ਸੈਲਫ ਪ੍ਰਿੰਟ ਦੀ ਬਾਟਮ ਆਊਗੀ, ਸ਼ੈਡੋ ਪ੍ਰਿੰਟ ਵੀ ਕਹਿੰਦੇ ਆਪਾਂ ਇਹਨੂੰ। ਡਿਜੀਟਲ ਪ੍ਰਿੰਟ ਦੀ ਸ਼ਰਟ ਆ ਗਈ, ਸੇਮ ਬੇਸ ਦੀ ਬਾਟਮ ਆ। ਉਹ ਡਿਜ਼ਾਈਨ ਦੇਖੀ ਚਲੋ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਬੁੱਕ ਕਰ ਚਲੋ ਜੀ। ਬਹੁਤ ਸੋਹਣੇ ਡਿਜ਼ਾਈਨ ਆਏ ਨੇ। ਪ੍ਰਾਈਸ ਕੋਈ ਗਿਆਰਾਂ ਸੌ ਨਹੀਂ, ਕੋਈ ਬਾਰਾਂ ਸੌ ਨਹੀਂ, ਸਿਰਫ ਛੇ ਸੌ ਰੁਪਏ ਦਾ ਕਰਤਾ ਜੀ। ਏਕੇ ਟੈਕਸ ਬ੍ਰਾਂਡ ਦੀ Prince collection, superior lawn cotton fabric ਹੈ ਜੀ। ਪ੍ਰਾਈਸ ਛੇ ਸੌ ਦਾ ਕਰਤਾ ਓਨਲੀ ਜੀ। ਮਾਰਕੀਟ ਦੇ ਵਿੱਚ ਅੱਜ ਵੀ ਨੌਂ ਸੌ ਤੇ ਅੱਠ ਸੌ ਦਾ ਮਿਲੂ ਤੁਹਾਨੂੰ ਜੀ, ਆਪਣੇ ਕੋਲ ਸਿਰਫ ਛੇ ਸੌ ਰੁਪਏ ਦਾ ਜੀ। ਰੱਖੜੀ ਤੇ ਬਹੁਤ ਭਾਰੀ ਆਫਰ ਲਾਤੀ, ਛੇ ਸੌ ਰੁਪਏ ਦੇ ਵਿੱਚ ਹੀ ਕਰਤਾ ਜੀ। ਸੁਪੀਰੀਅਰ ਕਾਟਨ ਦਾ ਜੀ, ਸੈਲਫ ਪ੍ਰਿੰਟ ਦੀ ਬਾਟਮ ਆਊਗੀ ਸਾਰਿਆਂ ਦੀ, ਸ਼ਰਟ ਆਊ ਡਿਜੀਟਲ ਪ੍ਰਿੰਟ ਦੀ ਜੀ। ਪਿਓਰ ਕਾਟਨ, ਸੁਪੀਰੀਅਰ ਕਾਟਨ ਦੇ ਫੈਬਰਿਕ ਨੇ ਜੀ। ਏਕੇ ਟੈਕਸ ਬ੍ਰਾਂਡ ਦੀ ਪ੍ਰਿੰਸ ਕਲੈਕਸ਼ਨ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ ਹੈਗੀ ਸੱਠ ਰੁਪਏ, ਦੋ ਦੀ ਅੱਸੀ, ਚਾਰ ਦੀ ਸੌ ਹੈ ਜੀ। ਡਿਜ਼ਾਈਨ ਬਹੁਤ ਪਿਆਰੇ ਆਏ ਨੇ, ਨਾਲੋਂ ਨਾਲ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਚਲੋ ਜੀ। ਪ੍ਰਾਈਸ ਛੇ ਸੌ ਓਨਲੀ ਜੀ। ਡਿਜ਼ਾਈਨ ਦੇਖੋ ਜੀ ਕਿੰਨੇ ਸ਼ਾਨਦਾਰ ਨੇ, ਸਾਰੇ ਡਿਜੀਟਲ ਦੇ ਵਿੱਚ ਆਉਣਗੇ ਜੀ। ਸਿਰਫ ਏਕੇ ਟੈਕਸ ਬ੍ਰਾਂਡ ਦੀ ਕਲੈਕਸ਼ਨ ਮਿਲੂਗੀ ਜੀ ਆਪਣੇ ਕੋਲ, ਸਾਫ ਸੁਥਰਾ ਕੰਮ ਹੋਊਗਾ ਜੀ। ਸਾਰੀ ਏਕੇ ਟੈਕਸ ਬ੍ਰਾਂਡ ਦੀ ਕਲੈਕਸ਼ਨ ਹੈ। ਪ੍ਰਾਈਸ ਛੇ ਸੌ ਓਨਲੀ ਜੀ। ਡਿਜ਼ਾਈਨ ਨਾਲ ਹੀ ਨਾਲ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਚਲੋ। ਸਿਰਫ ਛੇ ਸੌ ਰੁਪਏ ਦਾ ਜੀ, ਸਿਰਫ ਛੇ ਸੌ ਦਾ ਜੀ, ਓਨਲੀ ਪ੍ਰਾਈਸ ਛੇ ਸੌ ਜੀ। ਮਾਰਕੀਟ ਦੇ ਵਿੱਚ ਤੁਹਾਨੂੰ ਹਜ਼ਾਰ ਗਿਆਰਾਂ ਸੌ ਦਾ ਮਿਲੂਗਾ ਜੀ, ਆਪਣੇ ਕੋਲ ਸਿਰਫ ਛੇ ਸੌ ਰੁਪਏ ਦੇ ਵਿੱਚ। ਰੱਖੜੀ ਧਮਾਕਾ ਆਫਰ ਜੀ, ਛੇ ਸੌ ਰੁਪਏ ਦੇ ਵਿੱਚ। ਡਿਜੀਟਲ ਪ੍ਰਿੰਟ ਨੇ ਜੀ, ਸੁਪੀਰੀਅਰ ਲਾਨ ਕਾਟਨ ਫੈਬਰਿਕ ਹੈ। ਡਿਜ਼ਾਈਨ ਦੇਖੋ ਜੀ ਕਿੰਨੇ ਸ਼ਾਨਦਾਰ ਨੇ, ਪੂਰੀ ਖੁੱਲੀ ਡੁੱਲੀ ਕੁਆਂਟੀਟੀ ਨਾਲ ਡਿਜ਼ਾਈਨਿੰਗ ਆਈ ਹੋਈ ਹੈ ਆਪਣੇ ਕੋਲ। ਨਾਲੋਂ ਨਾਲ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਿਓ ਜੀ। ਜਿਹਦੇ ਸਕਰੀਨਸ਼ਾਟ ਪਹਿਲਾਂ ਆ ਗਿਆ, ਉਹਨੂੰ ਆਰਡਰ ਮਿਲ ਜੂਗਾ ਜੀ। ਸ਼ਿਪਿੰਗ ਹੈਗੀ ਇੱਕ ਸੂਟ ਦੀ ਸੱਠ ਰੁਪਏ, ਦੋ ਦੀ ਅੱਸੀ, ਚਾਰ ਦੀ ਸੌ ਹੈ ਜੀ। ਇੱਕ ਦੀ ਸੱਠ, ਦੋ ਦੀ ਅੱਸੀ, ਚਾਰ ਦੀ ਸੌ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ WhatsApp।